ਓਏ ਉਹ ਤੋੜ, ਓਏ ਹਾਏ, ਇਹ ਉਹ ਨਸ਼ੇ, ਵਾਹ, ਕਿਹੋ ਜਿਹਾ ਨਸ਼ਾ ਲਾ ਲਿਆ ਮੈਂ ਆਪਦੇ ਹੱਡਾਂ ਨੂੰ, ਉਹ ਬਸ ਹੋਈ ਪਈ ਆ ਓਏ। ਉਹ ਮੈਂ ਤਾਂ ਦੂਜਿਆਂ ਨੂੰ ਰੋਕਦਾ ਸੀ ਇਹ ਜਿਹੇ ਨਸ਼ੇ ਤੋਂ, ਆਪ ਕਿਵੇਂ ਲੱਗ ਗਿਆ? ਓਏ ਓਏ, ਆਹ, ਮਾਰ ਦੂੰ ਜਾਂ ਮਰ ਜੂੰ ਅੱਜ। ਹਾਏ ਓਏ, ਹੁਣ ਤਾਂ ਮੇਰੇ ਕੋਲ ਕੁਛ ਹੈ ਵੀ ਨਹੀਂ ਜਿਹਦਾ ਲੈ ਆਵਾਂ। ਹੌਲੀ ਹੌਲੀ ਕਰਕੇ ਸਾਰਾ ਸਮਾਨ ਤਾਂ ਵੇਚਤਾ, ਆਹ ਤਾਂ music ਦਾ ਵੀ ਸਾਰਾ ਵੇਚਤਾ ਮੈਂ। ਓਏ, ਹੁਣ ਕਿੱਥੋਂ ਲੈ ਕੇ ਆਵਾਂ? ਹੱਲ ਤਾਂ ਕੋਈ ਕਰਨਾ ਪੈਣਾ, ਨਹੀਂ ਮਰ ਜੂ ਮੈਂ। ਹਾਏ, ਚੱਲ ਦੇਖਦਾ, ਕੋਈ ਹੋਰ ਦੇਖਦਾ।
ਬੀਬੀ, ਅਸੀਂ ਖੇਲਣ ਚੱਲੇ ਆ।
ਚੰਗਾ, ਜਾਓ, ਛੇਤੀ ਆ ਜਿਓ।
ਹਾਂ ਬੀਬੀ, ਅਸੀਂ ਛੇਤੀ ਹਾਂ ਬੀਬੀ, ਅਸੀਂ ਛੇਤੀ ਆ ਜਾਂਗੇ।
ਦੂਰ ਨਾ ਜਾਇਓ।
ਚਲੋ ਆਪਾਂ ਖੇਲਣ ਚੱਲੀਏ।
ਆਹੋ, ਦੂਰ ਨਾ ਜਾਇਓ।
ਨੂਰ, ਆ ਜਾ, ਖੇਲਣ ਚੱਲੀਏ। ਓਹੋ ਓਏ, ਮੈਂ ਖੇਲਣ ਵਾਲੇ ਸਮਾਨ ਤਾਂ ਘਰੇ ਹੀ ਭੁੱਲਿਆ। ਤੁਸੀਂ ਉਰੇ ਖੜੋ, ਮੈਂ ਲੈ ਕੇ ਆਨੀ ਆ, ਠੀਕ ਆ? ਠੀਕ ਆ।
ਉਹ ਕੋਈ ਹੱਲ ਹੀਲਾ ਤਾਂ ਕਰਨਾ ਹੀ ਪੈਣਾ। ਬੀਬੀ, ਬੀਬੀ, ਮੈਨੂੰ ਪੈਸੇ ਦੇ ਦੇ।
ਹੈ ਨਹੀਂ ਮੇਰੇ ਕੋਲ।
ਬੀਬੀ, ਮੈਨੂੰ ਪੈਸੇ ਦੇ ਦੇ।
ਮੇਰੇ ਕੋਲ ਹੈ ਨਹੀਂ।
ਬੀਬੀ, ਪੈਸੇ ਦੇ ਦੇ।
ਹੈ ਨਹੀਂ ਮੇਰੇ ਕੋਲ।
ਬੀਬੀ, ਬੀਬੀ, ਆ ਬਾਲੀਆਂ ਦੇ ਦੇ ਬੀਬੀ।
ਇਹ ਵੀ ਵੇਚਣੀਆਂ ਨੇ?
ਬੀਬੀ, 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 ਤੋੜਨ ਲੱਗਿਆ, ਮੈਨੂੰ ਬਾਲੀਆਂ ਦੇ ਦੇ।
ਸਭ ਕੁਝ ਵੇਚ ਕੇ ਖਾ ਗਿਆ। ਮੇਰੇ ਕੋਲ ਨਹੀਂ ਹੈਗਾ। ਮੇਰੇ ਕੋਲ ਨਹੀਂ ਹੈਗਾ।
ਉਹ ਬੀਬੀ, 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 ਬਾਲੀਆਂ ਦੇ ਦੇ ਮੈਨੂੰ।
ਮੇਰੇ ਕੋਲ
ਬੀਬੀ, ਬਾਲੀਆਂ ਦੇ ਦੇ। ਬੀਬੀ, ਬੀਬੀ, ਬਾਲੀਆਂ
ਹੈ ਨਹੀਂ ਮੇਰੇ ਕੋਲੇ।
ਵੀਰੇ, ਵੀਰੇ, ਛੱਡੋ ਬੀਬੀ ਨੂੰ।
ਦੇ ਦੇ ਮੈਨੂੰ। ਬੀਬੀ, ਬਾਲੀਆਂ ਦੇ ਦੇ ਤੂੰ।
ਵੀਰੇ, ਛੱਡੋ ਬੀਬੀ।
ਉਹ ਪਰੇ ਹੋ।
ਇਹ ਕੁੜੀ ਨੂੰ ਕੁਝ ਕਹਿਣਾ ਹੈਗਾ।
ਬੀਬੀ, ਬੀਬੀ, ਬਾਲੀਆਂ ਬੀਬੀ, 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 ਬਾਲੀਆਂ ਦੇ ਦੇ।
ਨੂਰ, ਪੀਤਾ, ਦੇਖੋ ਵੀਰਾ ਕੀ ਕਰੀ ਜਾਂਦਾ। ਵੀਰੇ ਛੱਡੋ, ਵੀਰੇ ਛੱਡੋ,
ਬੀਬੀ, ਉਹ ਬੀਬੀ,
ਵੀਰੇ ਛੱਡੋ, ਜਾ ਵੀਰੇ।
ਬੀਬੀ।
ਹਾਏ ਵੀਰੇ, ਬੀਬੀ ਨੇ ਮਾਰਿਆ।
ਮਿਲ ਗਿਆ ਬਾਲੀਆਂ, ਆਹ, ਹੁਣ ਮੇਰਾ ਕੰਮ ਸਰ ਗਿਆ। ਪਰੇ ਹੋ।
ਬੀਬੀ, ਬੀਬੀ, ਕੀ ਤੂੰ ਠੀਕ ਆ? ਬੀਬੀ ਉੱਠ, ਬੀਬੀ ਉੱਠ, ਬੀਬੀ ਉੱਠ। ਸਾਡਾ ਇੰਨਾ ਸੋਹਣਾ ਵੀਰਾ ਨਸ਼ਿਆਂ ਨੇ ਵਿਗਾੜ ਹੀ ਦਿੱਤਾ ਆ। ਨਸ਼ੇ ਵੀ ਕਿਹੋ ਜਿਹੇ ਹੁੰਦੇ ਨੇ।
ਮਾਂ ਪਿਓ, ਭੈਣ ਭਾਈ, ਘਰ-ਬਾਰ ਸਭ ਭੁਲਾ ਦਿੰਦਾ। ਇਹ ਨਸ਼ਾ ਇੱਕ ਇਹੋ ਜਿਹੀ ਚੀਜ਼ ਆ ਜੋ ਬੰਦੇ ਦੀ ਮੱਤ ਮਾਰ ਦਿੰਦਾ, ਜੋ ਬੰਦੇ ਦੀ ਮੱਤ ਮਾਰ ਦਿੰਦਾ।
ਵੀਰੇ, ਛੱਡ ਦੇ।
ਦੇਖੀ ਕਿਵੇਂ ਪਰੇ ਹੋ ਜਾ।
ਵੀਰੇ, ਬੀਬੀ।